ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ punjab ਦੀ Maan ਸਰਕਾਰ ਦੁਆਰਾ punjab ਦੇ ਕਿਸਾਨਾਂ ਲਈ ਜਿਹੜੀ ਝੋਨੇ ਦੀ ਬਿਜਾਈ ਵਾਸਤੇ
ਮੁੱਖ ਮੰਤਰੀ ਭਗਵੰਤ ਸਿੰਘ Maan ਦੀ ਅਗਵਾਈ ਵਾਲੀ punjab ਸਰਕਾਰ ਨੇ ਕਿਸਾਨਾਂ ਨਾਲ ਕੀਤਾ ਵਾਅਦਾ ਪੂਰਾ ਕੀਤਾ ਹੈ। ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਸਮੇਂ ਸਿਰ ਅਤੇ ਪੂਰਾ ਪਾਣੀ ਮੁਹੱਈਆ ਕਰਵਾਇਆ ਹੈ, ਜਿਸ ਨਾਲ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ Maan ਦੀ ਕੋਸ਼ਿਸ਼ ਸਦਕਾ ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਾਇਆ ਗਿਆ। Punjab ਸਰਕਾਰ ਦੇ ਇਸ ਉਪਰਾਲੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋਵੇਗੀ।
ਮੇਰਾ ਨਾਂ ਜੀ ਸੁਖਵੀਰ ਸਿੰਘ, ਪਿੰਡ ਗੋਤ ਪੋਕਰ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ, ਤਹਿ ਦਿਲੋਂ ਦਾ ਧੰਨਵਾਦ ਕਰਦੇ ਹਾਂ ਕਿ ਜੋ ਸਰਕਾਰ ਨੇ ਜੋ ਵਾਅਦਾ ਕੀਤਾ ਸੀਗਾ ਕਿ ਗਿਆਰਾਂ ਤਰੀਕ ਤੋਂ ਪਹਿਲੇ ਪਹਿਲੇ ਪਾਣੀ ਅਸੀਂ ਛੱਡ ਦੇਵਾਂਗੇ ਤੇ ਪੰਦਰਾਂ ਤਰੀਕ ਜੋ ਮਾਝੇ ਨੂੰ ਦਿੱਤੀ ਹੈ ਲਵਾਈ ਲਾਉਣ ਵਾਸਤੇ, ਝੋਨਾ ਲਾਉਣ ਵਾਸਤੇ, ਉਸ ਤੋਂ ਪਹਿਲੇ ਪਹਿਲੇ ਸਰਕਾਰ ਨੇ ਜੋ ਵਾਅਦਾ ਕੀਤਾ, ਸਰਕਾਰ ਦਾ ਵਾਅਦਾ ਪੂਰਾ ਕੀਤਾ।
ਮੈਂ ਸੂਬੇਦਾਰ ਸੁਖਵਿੰਦਰ ਸਿੰਘ, ਗੋਤ ਪੋਗ ਦਾ ਰਹਿਣ ਵਾਲਾ। ਅਸੀਂ punjab ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਨਹਿਰਾਂ ਦਾ ਸੂਏ ਨੂੰ ਸਾਫ਼ ਕਰਕੇ ਪਾਣੀ ਜ਼ਿਮੀਂਦਾਰਾਂ ਤੱਕ ਪਾਣੀ ਪਹੁੰਚਾਇਆ, ਹਰ ਮੌਕੇ ਤੱਕ ਪਾਣੀ ਪਹੁੰਚਾਇਆ ਵਾ।
ਮੁੱਖ ਮੰਤਰੀ ਭਗਵੰਤ ਸਿੰਘ Maan ਦੀ ਅਗਵਾਈ ਵਾਲੀ punjab ਸਰਕਾਰ, ਖੁਸ਼ਹਾਲ punjab, ਖੁਸ਼ਹਾਲ ਕਿਸਾਨ।
ਜਿਹੜਾ ਚੌਵੀ ਘੰਟੇ ਪਾਣੀ ਦੀ ਗੱਲ ਆਖੀ ਸੀ, ਬਿਲਕੁਲ ਇਨ ਬਿਨ ਉਸ ਨੂੰ ਪੂਰਾ ਕੀਤਾ ਜਾ ਰਿਹਾ। ਤੇ ਇਸ ਤੁਹਾਨੂੰ ਦੱਸ ਦਈਏ ਕਿ ਤਕਰੀਬਨ ਚੌਦਾਂ ਹਜ਼ਾਰ ਤੋਂ ਵੱਧ ਖਾਲਾਂ ਤੋਂ ਟੇਲਿਆਂ ਤੱਕ ਜਿਹੜਾ ਨਹਿਰੀ ਨਹਿਰ ਦਾ ਪਾਣੀ ਉਹਨਾਂ ਖੇਤਾਂ ਤੱਕ ਬਕਾਇਦਾ ਪਹੁੰਚ ਰਿਹਾ ਤੇ ਕਿਸਾਨਾਂ ਨੂੰ ਝੋਨੇ ਦੀ ਬਿਜਾਈ ਜਿਹੜੀ ਹੋ ਰਹੀ ਹੈ ਉਸ ਦੇ ਵਿੱਚ ਇਸ ਨਹਿਰੀ ਵਿਭਾਗ ਵੱਲੋਂ ਜਿਹੜਾ ਪਾਣੀ ਮਿਲ ਰਿਹਾ, ਮੁਫਤ ਪਾਣੀ ਮਿਲ ਰਿਹਾ, ਉਸ ਦਾ ਕਾਫੀ ਉਹ ਲਾਹਾ ਵੀ ਲੈ ਰਿਹਾ। ਤਾਂ ਕਿਤੇ ਨਾ ਕਿਤੇ punjab ਸਰਕਾਰ ਦੁਆਰਾ ਕਿਸਾਨਾਂ ਪ੍ਰਤੀ ਹਿਤੈਸ਼ੀ ਦੀ ਜਿਹੜੀ ਗੱਲ ਕੀਤੀ ਸੀ, ਬਿਲਕੁਲ ਕਿਸਾਨਾਂ ਪ੍ਰਤੀ ਪ- Maan ਸਰਕਾਰ ਹਮੇਸ਼ਾ ਹੀ ਹਿਤੈਸ਼ੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਲਈ ਹੋਰ ਵੀ ਕੋਈ ਅ, ਜਿਹੜੇ ਅ, ਵਾਅਦੇ ਆ ਉਹ ਵੀ ਪੂਰੇ ਕੀਤੇ ਜਾਣਗੇ। ਇਸ ਦੇ ਨਾਲ ਜਿਹੜਾ ਜਿਹੜੀ ਨਹਿਰੀ ਵਿਭਾਗ ਜਿਹੜਾ punjab ਜਿਹੜੇ ਸਰਕਾਰ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਸੀ, punjab ਦੇ ਹਰ ਟੇਲਿਆਂ ਤੱਕ, ਖਾਲਾਂ ਤੋਂ ਟੇਲਿਆਂ ਤੱਕ ਪਾਣੀ ਪ੍ਰੋਪਰ ਪਹੁੰਚ ਜਾਂਦਾ, ਤਾਂ ਕਿ ਇਸ ਨਾਲ ਦੋ ਫਾਇਦੇ ਹੋਣਗੇ। ਇੱਕ ਤਾਂ ਕਿਸਾਨਾਂ ਨੂੰ ਫਾਇਦਾ ਇਹ ਹੋ ਗਿਆ ਕਿ ਉਹਨਾਂ ਨੂੰ ਆਪਣੇ ਟਿਊਬਵੈੱਲ ਚਲਾਉਣ ਦੇ ਵਿੱਚ ਬਿਜਲੀ ਤੋਂ ਬ- ਉਹਨੂੰ ਕਾਫੀ ਜਿਹੜਾ ਬਚਤ ਹੋਊਗੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਧਰਤੀ ਹੇਠਲਾ ਜਿਹੜਾ ਪਾਣੀ ਹੈ ਉਸ ਤੋਂ ਕਾਫੀ ਨਿਜਾਤ ਮਿਲੂਗੀ। ਜਦੋਂ ਅਕਸਰ ਹੀ ਝੋਨੇ ਦੀ ਜਿਹੜੀ ਬਿਜਾਈ ਹੋ ਸ਼ੁਰੂ ਹੁੰਦੀ ਸੀ ਤਾਂ ਉਸ ਤੋਂ ਬਾਅਦ ਜਿਹੜਾ ਝੋਨੇ ਨੂੰ ਪਾਣੀ ਲੱਗਦਾ ਤਾਂ ਧਰਤੀ ਹੇਠਲੇ ਪਾਣੀ ਦਾ ਸਤਰ ਕਾਫੀ ਘੱਟ ਜਾਂਦਾ ਸੀ। ਹਰ ਸਾਲ ਇਸ ਦੀਆਂ ਜਿਹੜੀਆਂ ਕਾਫੀ ਜਿਹੜੀਆਂ ਮੀਡੀਆ 'ਚ ਜਿਹੜੀਆਂ ਖਬਰਾਂ ਸੁਰਖੀਆਂ ਬਣਦੀਆਂ ਸੀ, ਕਿਉਂਕਿ ਝੋਨੇ ਦੀ ਬਿਜਾਈ ਤੋਂ ਲੈ ਕੇ ਸਿੰਚਾਈ ਤੱਕ ਇਸ ਨੂੰ ਪਾਣੀ ਦੀ ਕਾਫੀ ਜਿਹੜੀ ਲੋੜ ਪੈਂਦੀ ਹੈ। ਤਾਂ ਇਸ ਵਾਰ ਪੰਜਾਬ ਦੀ Maan ਸਰਕਾਰ ਦੁਆਰਾ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਨਹਿਰੀ ਵਿਭਾਗ ਵੱਲੋਂ ਜਿਹੜਾ ਪਾਣੀ ਦਿੱਤਾ ਜਾ ਰਿਹਾ, ਤੇ ਇਸ ਤੋਂ ਪਹਿਲਾਂ ਹੀ ਜਿਹੜੇ ਪੰਦਰਾਂ ਤਰੀਕ ਦਾ ਵਾਅਦਾ ਕੀਤਾ ਗਿਆ ਸੀ, ਲੇਕਿਨ ਉਸ ਤੋਂ ਪੰਦਰਾਂ ਤਰੀਕ ਤੋਂ ਪਹਿਲਾਂ ਹੀ ਯਾਨੀ ਕਿ ਗਿਆਰਾਂ ਤਰੀਕ ਤੋਂ ਹੀ ਇਸ ਪਾਣੀ ਨੂੰ ਪੰਜਾਬ ਦੇ ਹਰ ਉਸ ਨਹਿਰੀ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਨਾਂ ਖਾਲਾਂ ਤੋਂ ਟੇਲੇ ਤੱਕ ਪੂਰਾ ਪਾਣੀ ਪਹੁੰਚ ਦਿੱਤਾ ਸੀ। ਇਸ ਟਾਈਮ ਮੌਜੂਦਾ ਲੁਧਿਆਣਾ ਦੇ ਜਗਰਾਉਂ ਦੇ ਅਧੀਨ ਆਉਂਦੇ ਇੱਕ ਪਿੰਡ ਬਾਸੀਆਂ ਬੇੜ ਦੇ ਕੋਲ, ਜਿੱਥੇ ਆਹ ਨਹਿਰੀ ਵਿਭਾਗ ਦੀ ਤਸਵੀਰਾਂ ਦੇਖ ਸਕਦੇ ਹੋ। ਇਹ ਨਹਿਰ ਦਾ ਮੇਰੇ ਪਿੱਛੇ ਬਿਲਕੁਲ ਨਹਿਰ ਹੈਗੀ ਹੈ, ਇਸ ਤਸਵੀਰਾਂ ਦਿਖਾਊਂਗਾ ਕੈਮਰਾਮੈਨ, ਮੇਰੇ ਪਿੱਛੇ ਕੋਲ ਬੈਕ ਸਾਈਡ ਤੇ ਬਿਲਕੁਲ ਨਹਿਰ ਹੈ। ਇਸ ਨਹਿਰ ਤੋਂ ਪਾਣੀ ਬਿਲਕੁਲ ਆ ਤੁਹਾਨੂੰ ਤਸਵੀਰ ਵਾਪਸ ਲਿਆ ਰਹੇ ਹਾਂ, ਆਹੀ ਪਾਣੀ ਨਹਿਰ ਤੋਂ ਆ ਰਿਹਾ ਬਿਨਾਂ ਕਿਸੇ ਮੋਟਰ ਤੋਂ, ਔਰ ਸਿੱਧਾ ਜਿਹੜਾ ਪਾਣੀ ਹੈ ਇਹ ਕਿਸਾਨ ਆਪਣੇ ਇਸ ਝੋਨੇ ਦੀ ਜਿਹੜੀ ਬਿਜਾਈ ਹੋ ਰਹੀ ਹੈ। ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਖੇਤਾਂ ਦੇ ਵਿੱਚ ਜਿਹੜੀ ਝੋਨਾ ਲੱਗ ਰਿਹਾ, ਬਿਲਕੁਲ ਇਸੇ ਪਾਣੀ ਨਾਲ ਉਹ ਆਪਣੀ ਬਿਜਾਈ ਕਰਦੇ ਆ। ਕਿਸੇ ਤਰ੍ਹਾਂ ਜਿਹੜੀ ਮੋਟਰ ਦੇ ਸਾਹਮਣੇ ਮੋਟਰ ਵੀ ਬੰਦ ਪਈ ਹੈ ਬਿਲਕੁਲ। ਤਾਂ ਇਸ ਨਾਲ ਜਿੱਥੇ ਕਿਸਾਨਾਂ ਨੂੰ ਬਿਜਲੀ ਦੀ ਬਚਤ ਹੋਈ ਹੈ, ਉੱਥੇ ਹੀ ਪੰਜਾਬ ਸਰਕਾਰ ਦੁਆਰਾ ਜਿਹੜਾ ਵਾਅਦਾ ਕੀਤਾ ਗਿਆ ਕਿਸਾਨਾਂ ਨਾਲ, ਬਕਾਇਦਾ ਉਹਨਾਂ ਨੂੰ ਚੌਵੀ ਘੰਟੇ ਪਾਣੀ ਮਿਲਣ ਦੀ ਗੱਲ ਆਖੀ ਸੀ ਨਹਿਰੀ ਵਿਭਾਗ ਵੱਲੋਂ, ਤਾਂ ਨਹਿਰੀ ਵਿਭਾਗ ਬਿਲਕੁਲ ਇਸ ਤਰ੍ਹਾਂ ਇਸ ਟਾਈਮ ਹਰ ਪੰਜਾਬ ਦੇ ਹਰ ਪਿੰਡਾਂ ਦੇ ਤੱਕ ਬਿਲਕੁਲ ਆਪਣੀ ਡਿਊਟੀ ਲਈ ਬਿਲਕੁਲ ਚੁਸਤ ਹੈ, ਤਾਂ ਕਿ ਕਿਸੇ ਵੀ ਜ਼ਮੀਂਦਾਰ ਨੂੰ ਨਹਿਰੀ ਟੇਲਿਆਂ ਤੋਂ ਪਾਣੀ ਪ੍ਰੋਪਰ ਪਹੁੰਚ ਸਕੇ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਤਾਂ ਆਓ ਗੱਲਬਾਤ ਕਰਦੇ ਹਾਂ ਕਿਸਾਨਾਂ ਨਾਲ ਜਿਹੜੀ ਪੰਜਾਬ ਦੀ Maan ਸਰਕਾਰ ਦਾ ਚੌਦਾਂ ਹਜ਼ਾਰ ਤੋਂ ਵੱਧ ਖਾਲਾਂ ਤੋਂ ਟੇਲਿਆਂ ਤੱਕ ਜਿਹੜਾ ਪਾਣੀ ਪਹੁੰਚ ਚੁੱਕਾ ਹੈ। ਇਸ ਟਾਈਮ ਜਿਹੜੇ ਕਿਸਾਨ ਝੋਨੇ ਦੀ ਬਿਜਾਈ ਕਰ ਰਹੇ ਤਾਂ ਪਾਣੀ ਬਿਲਕੁਲ ਉਹਨਾਂ ਨੂੰ ਮਿਲ ਰਿਹਾ, ਤਾਂ ਗੱਲਬਾਤ ਕਰਦੇ ਕਿਸ ਤਰ੍ਹਾਂ ਦਾ ਉਹਨਾਂ ਦਾ ਲਾਹਾ ਲੈ ਰਹੇ ਆ। ਸੋ ਇਸ ਪਿੰਡ ਦੇ ਕਿਸਾਨ ਮੌਜੂਦ ਹੈ ਜਿਹੜਾ ਪੰਜਾਬ ਦੀ Maan ਸਰਕਾਰ ਵੱਲੋਂ ਜਿਹੜਾ ਨਹਿਰੀ ਵਿਭਾਗ ਦਾ ਜਿਹੜਾ ਪਾਣੀ ਜਿਹੜਾ ਝੋਨੇ ਦੀ ਬਿਜਾਈ ਦਾ ਮਿਲ ਰਿਹਾ ਪੂਰਾ ਫ੍ਰੀ, ਕਿਸੇ ਤਰ੍ਹਾਂ ਦੀ ਮੋਟਰ ਨਹੀਂ ਚੱਲੂਗੀ। ਤਾਂ ਆਓ ਗੱਲਬਾਤ ਕਰਦੇ ਕਿਸਾਨਾਂ ਨਾਲ, ਕੀ ਕਹਿਣਾ ਆਖਿਰ ਕਿਸ ਤਰ੍ਹਾਂ ਦਾ ਉਹਨਾਂ ਫਾਇਦਾ ਲਾਹਾ ਮਿਲ ਰਿਹਾ। ਭਾਜੀ ਕੀ ਨਾਮ ਤੁਹਾਡਾ, ਕਿਹੜਾ ਪਿੰਡ ਪੈਂਦਾ ਆਪਣਾ, ਕਿਸ ਤਰ੍ਹਾਂ ਦੇ ਦਿਓ ਆ ਜਿਹੜਾ ਤੁਹਾਨੂੰ ਪਾਣੀ ਮਿਲ ਰਿਹਾ ਇਸ ਟਾਈਮ ਫ੍ਰੀ, ਕਿਸ ਤਰ੍ਹਾਂ ਦੇ ਦਿਓ?
ਅਸੀਂ ਬਲਵੀਰ ਸਿੰਘ ਜੀ, ਪਿੰਡ ਆਲੀ ਵਾਲਾ ਜੀ। ਹਾਂਜੀ, ਇਹ ਬਹੁਤ ਵਧੀਆ ਜੀ, ਬਹੁਤ ਵਧੀਆ ਪਾਣੀ ਆ ਰਿਹਾ ਜੀ, ਮੋਟਰਾਂ ਬੰਦ ਆ, ਠੀਕ ਆ।
ਹੂੰ ਹਾਂ, ਮੋਟਰ ਬੰਦ, ਹੁਣ ਮੋਟਰ ਚਲਾਉਣੀ ਨਹੀਂ ਪੈਂਦੀ ਆਪਾਂ ਨੂੰ,
ਹਾਂਜੀ, ਨਹੀਂ ਜੀ ਨਹੀਂ, ਘੱਟ ਜਾਣੀ ਪੈਂਦੀ ਜੀ ਪਾਣੀ, ਇਹ ਬਹੁਤ ਵਧੀਆ ਕੀਤਾ।
ਇਹ ਨਹਿਰੀ ਵਿਭਾਗ ਦਾ ਪਾਣੀ ਹੈ, ਕੋਈ ਪੈਸਾ ਲੱਗਦਾ ਵੀ ਆਪਣਾ, ਕੋਈ ਫ੍ਰੀ ਮਿਲਦਾ?
ਹਾਂਜੀ ਹਾਂਜੀ। ਨਹੀਂ ਜੀ ਨਹੀਂ। ਹਾਂਜੀ,
ਕਿਸ ਤਰ੍ਹਾਂ ਦਾ Maan ਸਰਕਾਰ ਦਾ ਕਿਸ ਤਰ੍ਹਾਂ ਦਾ ਫੈਸਲਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇਹ ਠੀਕ ਆ ਜੀ, ਬਹੁਤ ਬਹੁਤ ਵਧੀਆ ਜੀ, ਠੀਕ ਹੈ ਜੀ।
ਹੂੰ ਕੀ ਕਹਿਣਾ ਚਾਹੁੰਦੇ ਹੋ ਆਮ ਲੋਕਾਂ ਨੂੰ, Maan ਸਰਕਾਰ ਦਾ ਕਿੱਦਾਂ ਧੰਨਵਾਦ ਕਰਨਾ ਚਾਹੁੰਦੇ ਹੋ?
ਬਹੁਤ ਧੰਨਵਾਦ ਜੀ ਇਹ ਕੰਮ ਪਾਣੀ ਦਾ ਜੀ, ਠੀਕ ਹੈ।
ਹਾਂ, ਅੱਗੇ ਤੁਹਾਨੂੰ ਇਹਦੇ ਪੈਸੇ ਦੇਣੇ ਪੈਂਦੇ ਸੀ ਪਹਿਲਾਂ, ਖਾਲਾਂ ਤੱਕ ਪੈਸੇ ਦੇਣੇ ਪੈਂਦੇ ਸੀ ਫੀਸ ਦੇ?
ਅਤੇ ਪਹਿਲਾਂ ਜੀ ਲ- ਲੈਂਦੇ ਹੁੰਦੇ ਸੀ ਪੈਸੇ ਜੀ, ਹੁਣ ਤਾਂ ਨਹੀਂ, ਕੰਮ ਫਰੀ ਆ ਜੀ।
ਅੱਛਾ, ਹੁਣ ਫ੍ਰੀ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੱਦਾਂ ਦਾ ਫੈਸਲਾ Maan ਸਰਕਾਰ ਦਾ?
ਨਹਿਰੀ ਪਾਣੀ ਦੀ ਗੱਲ ਹੈ ਜੀ।
ਹਾਂਜੀ ਹਾਂਜੀ।
ਨਹਿਰੀ ਪਾਣੀ ਦਾ ਫੈਸਲਾ ਪੰਜਾਬ ਸਰਕਾਰ ਦਾ ਬਹੁਤ ਵਧੀਆ ਜੀ।
ਹੂੰ
ਸਾਡੇ ਇਲਾਕੇ ਦੇ ਵਿੱਚ ਜਿਹੜੇ ਸੂਏ ਆ ਉਹ ਪੱਕੇ ਹੋਏ ਆ, ਪਾਣੀ ਪਹਿਲਾਂ ਨਾਲੋਂ ਚੰਗੀ ਸਪੀਡ ਦੇ ਵਿੱਚ ਆ ਰਿਹਾ ਔਰ ਪਾਣੀ ਪ੍ਰੋਪਰ ਜ਼ਿਮੀਂਦਾਰ ਉਹਨੂੰ ਵਰਤ ਵੀ ਰਹੇ ਆ।
ਹੂੰ
ਪਰ ਫਿਰ ਵੀ ਜਿੱਥੇ ਨਹਿਰੀ ਪਾਣੀ ਲੱਗਦਾ ਉੱਥੇ ਵੀ ਮੋਟਰਾਂ ਲੱਗੀਆਂ ਹੋਣ ਕਰਕੇ ਕੁਛ ਮੋਟਰਾਂ ਨੂੰ ਤਰਜੀਹ ਵੀ ਦਿੱਤੀ ਜਾ ਰਹੀ ਆ, ਕਿਉਂਕਿ ਲਾਈਟ ਆਉਂਦੀ ਆ।
ਹਾਂ ਹਾਂ ਹਾਂ
ਅਤੇ ਪਰ ਜਿੰਨਾ ਜੇ ਨਹਿਰੀ ਪਾਣੀ ਵਰਤਿਆ ਜਾਵੇ ਉਹਦਾ ਬੈਨੀਫਿਟ ਆ ਪੰਜਾਬ ਦੇ ਲਈ। ਇਹ ਸਭ ਤੋਂ ਵਧੀਆ ਫੈਸਲਾ, ਜੇ ਪਾਣੀ ਬਚੂਗਾ ਤਾਂ ਪੰਜਾਬ ਬਚੂਗਾ ਜੀ।
ਕਿਸ ਤਰ੍ਹਾਂ ਹੁਣ ਤੁਹਾਡੀ ਬਚਤ, ਬਿਜਲੀ ਬਚਤ ਵੀ ਹੋ ਰਹੀ ਇਸ ਤਰ੍ਹਾਂ?
ਬਿਲਕੁਲ, ਬਿਜਲੀ ਦੀ ਬਚਤ ਵੀ ਹੈ ਜੀ। ਵੱਡਾ ਮੇਨ ਗੱਲ ਪਾਣੀ ਦੀ ਪ੍ਰੋਬਲਮ, ਪਾਣੀ ਜੀ ਜਿੰਨਾ ਬਚੂਗਾ ਉਹੀ ਆਪਣੀ ਆਉਣ ਵਾਲੀ ਲਾਈਫ ਜਨਰੇਸ਼ਨ ਬਚੂਗੀ।
ਕਿੱਦਾਂ ਦਾ ਫੈਸਲਾ ਪੰਜਾਬ ਸਰਕਾਰ ਦਾ ਇਹ ਵਾਲਾ ਫੈਸਲਾ ਦਿੱਤਾ ਗਿਆ, ਚੌਵੀ ਘੰਟੇ ਫ੍ਰੀ ਪਾਣੀ ਦੇਣਾ ਨਹਿਰੀ ਵਿਭਾਗ ਦਾ, ਕਿੱਦਾਂ?
ਬਹੁਤ ਵਧੀਆ ਫੈਸਲਾ, ਹੁਣ ਤੱਕ ਦਾ ਸਭ ਤੋਂ ਵੱਧ ਸਰਕਾਰਾਂ ਜੋ ਜਿਨ੍ਹਾਂ ਨੇ ਧਿਆਨ ਦਿੱਤਾ, ਪੰਜਾਬ ਸਰਕਾਰ ਨੇ ਇਹ ਜਿਹੜਾ ਨਹਿਰੀ ਪਾਣੀ ਵਾਲੀ ਸਾਰੇ ਪੰਜਾਬ 'ਚ ਹੀ ਦੇ ਰਹੀ ਆ, ਇਹੀ ਸਭ ਤੋਂ ਵੱਡਾ ਫੈਸਲਾ ਔਰ ਵਧੀਆ ਫੈਸਲਾ ਜੀ।
ਰਾਜੀ, ਕੀ ਨਾਮ ਆਪਣਾ?
ਰੇਸ਼ਮ ਸਿੰਘ ਜੀ, ਭਰੋਵਾਲ ਕਲਾਂ ਜੀ।
ਕਿਹੜਾ ਪਿੰਡ ਪੈਂਦਾ ਆਪਣਾ? ਕਿੱਦਾਂ ਦਾ ਸਰਦਾਰ ਜੀ, ਜਿਹੜਾ ਪੰਜਾਬ ਸਰਕਾਰ ਨੇ ਇੱਕ ਫੈਸਲਾ ਦਿੱਤਾ ਵੀ ਚੌਵੀ ਘੰਟੇ ਨਹਿਰੀ ਦਾ ਪਾਣੀ ਮਿਲੂਗਾ ਖੇਤਾਂ ਤੱਕ ਜਦ ਤੱਕ ਝੋਨੇ ਬਿਜਾਈ ਸਿੰਚਾਈ ਹੋ ਰਹੀ ਹੈ, ਜਦ ਤੱਕ ਤੁਹਾਨੂੰ ਪਾਣੀ ਚਾਹੀਦਾ, ਕਿਸ ਤਰ੍ਹਾਂ ਦਾ ਫੈਸਲਾ ਹੈ?
ਇਹ ਤਾਂ ਸਾਡੇ ਵਾਸਤੇ ਤਾਂ ਬਹੁਤ ਵਧੀਆ ਜੀ, ਮੋਟਰਾਂ ਬਹੁਤ ਸਾਰੀਆਂ ਬੰਦ ਆ, ਇਸ ਕਰਕੇ ਭਗਵੰਤ ਮਾਨ ਦਾ ਅਸੀਂ ਤਾਂ ਬਹੁਤ ਖੁਸ਼ ਸ਼ੁਕਰ ਕਰਦੇ ਹਾਂ ਵੀ ਜਿਹੜਾ ਪਿੰਡ ਪਿੰਡ ਇਹਨੇ ਪਾਣੀ ਅੜਪਾਤਾ ਨਹਿਰੀ।
ਹੂੰ ਹੂੰ ਕਿਸ ਤਰ੍ਹਾਂ ਦੇ ਦੋ, ਕਿੱਦਾਂ ਬਚਤ ਹੋਈ ਤੁਹਾਡੀ ਮੋਟਰਾਂ ਬੰਦ?
ਹਾਂ, ਪਾਣੀ ਬਹੁਤ ਬਚਤ ਆ ਜੀ, ਇਹ ਸਾਰਾ ਤੇਲ ਪਾਣੀ ਬਚਤ ਆ ਸਾਰੀ, ਆਮ ਬੰਦੇ ਵੀ ਬਚਤ ਆ ਸਾਰੀ,
ਹੂੰ ਤੇ ਬਚਤ ਤੁਹਾਡਾ ਪੈਸੇ ਦੀ ਬਚਤ ਹੋਈ ਹੈ, ਧਰਤੀ ਹੇਠਲਾ ਪਾਣੀ ਬਚੂਗਾ।
ਸਾਰੇ ਕਾਸੇ ਦੀ ਬਚਤ ਆ ਜੀ, ਸਾਰੀ ਹੇਠਲਾ ਪਾਣੀ ਵੀ ਬਚਦਾ।
ਹੂੰ ਕਿੱਦਾਂ ਦਾ ਫੈਸਲਾ ਲੱਗਦਾ ਫਿਰ?
ਬਹੁਤ ਵਧੀਆ ਫੈਸਲਾ ਜੀ ਇਹ।
ਕਿਸ ਤਰ੍ਹਾਂ ਦੇ ਭਾਜੀ Maan ਸਰਕਾਰ ਕਿੱਦਾਂ ਦਾ ਫੈਸਲਾ ਲੱਗਾ ਜਿਹੜਾ ਚੌਵੀ ਘੰਟੇ ਪਾਣੀ ਬਿਜਲੀ ਜਿਹੜੀ ਬਚਤ?
ਬਹੁਤ ਵਧੀਆ ਫੈਸਲਾ ਜੀ Maan ਸਰਕਾਰ ਦਾ।
ਹੂੰ ਹੂੰ
ਇਹ ਪਾਣੀ ਆ, ਪਾਣੀ ਬਹੁਤ ਜ਼ਰੂਰੀ ਆ। ਜੇ ਪਾਣੀ ਮੁੱਕ ਗਿਆ ਫਿਰ ਆਪਾਂ ਜ਼ਮੀਨਾਂ ਨੂੰ ਕੀ ਕਰਨਾ ਵਾ?
ਹੂੰ
ਇਹ ਫੈਸਲਾ ਬਹੁਤ ਵਧੀਆ ਤੇ ਗਾਂਹ ਆਪਾਂ ਆਪਣੇ ਬਾਰੇ ਨਹੀਂ ਸੋਚਣਾ, ਗਾਂਹ ਆਪਣੇ ਬੱਚਿਆਂ ਬਾਰੇ ਵੀ ਸੋਚਣਾ, ਆਉਣ ਵਾਲੀ ਜਨਰੇਸ਼ਨ ਬਾਰੇ ਵੀ ਸੋਚਣਾ।
ਹੂੰ
Maan ਸਰਕਾਰ ਦਾ ਬਹੁਤ ਵਧੀਆ ਫੈਸਲਾ ਨਹਿਰੀ ਪਾਣੀ ਦਾ। ਇਹ ਤਾਂ ਬਹੁਤ ਵਧੀਆ ਕੰਮ ਕੀਤਾ, ਆਪਣੀ ਬਿਜਲੀ ਦੀ ਬਚਤ, ਬਾਕੀ ਤੇਲ ਦੀ ਬਚਤ, ਜਨਰੇਟਰ ਨਹੀਂ ਚਲਾਉਣੇ ਪੈਂਦੇ। ਬਹੁਤ ਵਧੀਆ ਫੈਸਲਾ Maan ਸਰਕਾਰ ਦਾ, ਅਸੀਂ ਸ਼ੁਕਰਗੁਜ਼ਾਰ ਹਾਂ Maan ਸਰਕਾਰ ਦੇ। ਅਤੇ ਅਸੀਂ ਤਾਂ ਕਹਿੰਦੇ ਹਾਂ ਕਿ ਇਹ ਲੋਕਾਂ ਨੂੰ ਵੀ ਆਪ ਉਪਰਾਲਾ ਕਰਨਾ ਚਾਹੀਦਾ ਮੂਹਰੇ ਹੋ ਕੇ।
ਹੂੰ
ਆਪ ਜਿਹੜੇ ਆ ਖਾਲਿਆਂ ਖੂਲਿਆਂ ਦਾ ਪਾਣੀ ਆਉਂਦਾ, ਲੋਕ ਉਹਨਾਂ ਨੂੰ ਨਾ ਵੱਢਣ, ਨਾ ਭਰਨ, ਆਉਣ, ਇਹ ਬਹੁਤ ਫਾਇਦਾ ਵਾ।
ਹੂੰ
ਆਪਾਂ ਮੇਨ ਆਪਣਾ ਪਹਿਲਾਂ ਐਵੇਂ ਹੋਣਾ ਚਾਹੀਦਾ ਕਿ ਜਿਹੜਾ ਆਪਣਾ ਜ਼ਮੀਨੀ ਪਾਣੀ ਆ ਵੱਧ ਤੋਂ ਵੱਧ ਬਚਾਓ, ਕਿਉਂਕਿ ਆਪਾਂ ਆਉਣ ਵਾਲੀ ਜਨਰੇਸ਼ਨ ਨੂੰ ਵੀ ਪਿੱਛੇ ਕੁਛ ਦੇ ਕੇ ਜਾਣਾ, ਆਪਦੇ ਬਾਰੇ ਇਕੱਲਾ ਨਹੀਂ ਸੋਚਣਾ।
ਹੂੰ
ਅਸੀਂ ਤਾਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਸਾਰਾ ਪਿੰਡ ਪੜੈਣ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਆ।
ਮਿਹਰਬਾਨੀ। ਸੋ ਆਓ ਕਿਸਾਨ ਗੱਲਬਾਤ ਕਰਦੇ ਕਿਸਾਨ ਹੈ। ਭਾਜੀ, ਕੀ ਨਾਮ ਤੁਹਾਡਾ?
ਸੁਖਵਿੰਦਰ ਸਿੰਘ ਹੈ ਜੀ, ਪੜੈਣ ਪਿੰਡ।
ਕਿਹੜਾ ਪਿੰਡ ਪੈਂਦਾ ਆਪਣਾ ਜੀ? ਅੱਛਾ, ਕਿਸ ਤਰ੍ਹਾਂ ਦੇ ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡਾ ਫੈਸਲਾ ਕੀਤਾ, ਚੌਵੀ ਘੰਟੇ ਨਹਿਰੀ ਵਿਭਾਗ ਦਾ ਤੁਹਾਨੂੰ ਪਾਣੀ ਮਿਲਣਾ ਜਦ ਝੋਨੇ ਬਿਜਾਈ ਹੋ ਰਹੀ ਹੈ, ਕਿਸ ਤਰ੍ਹਾਂ ਤੁਹਾਨੂੰ ਫਾਇਦਾ ਹੋ ਰਿਹਾ?
ਵਧੀਆ ਫਾਇਦਾ ਹੋ ਰਿਹਾ, ਸਾਰੇ ਥਾਂ ਪਾਣੀ ਜਿੱਥੇ ਲੋੜ ਆ ਜਿਹਨੂੰ ਮਿਲ ਰਿਹਾ ਉਹਨੂੰ। ਨਹਿਰੀ ਵਿਭਾਗ ਦਾ, ਹਾਂ, ਪੂਰਾ ਮਿਲ ਰਿਹਾ, ਵਧੀਆ ਮਿਲ ਰਿਹਾ।
ਪਾਣੀ ਪੂਰਾ ਪੂਰਾ ਪਾਣੀ ਮਿਲ ਰਿਹਾ ਹੁਣ, ਬਿਨਾਂ ਮੋਟਰ ਤੋਂ ਪਾਣੀ ਆ ਰਿਹਾ?
ਹਾਂ, ਬਿਨਾਂ ਮੋਟਰ ਤੋਂ ਪਾਣੀ ਆ ਰਿਹਾ। ਵੈਸੇ Maan ਸਰਕਾਰ ਨੇ ਫੈਸਲੇ ਬਹੁਤ ਵਧੀਆ ਕੀਤੇ, ਲਾਈਟ ਵੀ ਬਹੁਤ ਦੇ ਰਹੇ ਆ ਅਤੇ ਸਾਨੂੰ ਮੋਟਰਾਂ ਦੀ ਚਲਾਉਣ ਦੀ ਲੋੜ ਨਹੀਂ ਪੈਂਦੀ।
ਅੱਛਾ ਜੀ,
ਵੈਸੇ ਬੰਦ ਕਰਕੇ ਅਸੀਂ ਚ ਚੌਲ ਲਾਏ ਆ ਅਤੇ ਨਹੀਂ ਲੋੜ ਨਹੀਂ ਪੈਂਦੀ।
ਅੱਛਾ ਜੀ, ਵਧੀਆ, ਮੋਟਰ ਚਲਾਉਣ ਦੀ ਲੋੜ ਨਹੀਂ ਪੈਂਦੀ,
ਨਹਿਰੀ ਵਿਭਾਗ ਵੀ ਬਹੁਤ ਵਧੀਆ ਪਾਣੀ ਮਿਲ ਰਿਹਾ ਸਾਨੂੰ।
ਪਾਣੀ ਮਿਲ ਰਿਹਾ ਪੂਰਾ, ਕਾਫੀ ਫਾਇਦਾ ਹੋਇਆ।
ਹਾਂ, ਬਹੁਤ ਫਾਇਦਾ ਹੋਇਆ। Maan ਸਰ Maan ਸਰਕਾਰ ਦੇ ਫੈਸਲੇ ਬਹੁਤ ਵਧੀਆ।
ਕਿਸ ਤਰ੍ਹਾਂ ਦੇਖਦੇ ਹੋ Maan ਸਰਕਾਰ ਕਿੱਦਾਂ ਫੈਸਲਾ ਹੈ?
ਅੱਗੋਂ ਵਾਸਤੇ ਵੀ ਸਾਨੂੰ ਚਾਹੀਦਾ ਵੀ Maan ਸਰਕਾਰ ਕਿਸਾਨਾਂ ਦੇ ਹਿੱਤ 'ਚ ਇਹ ਅਜਿਹੇ ਫੈਸਲੇ ਹੋਰ ਲਵੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
ਹਾਂਜੀ।
ਸੋ ਤੁਹਾਨੂੰ ਦੱਸ ਦੇ ਕਿ ਇਹ ਲੁਧਿਆਣਾ ਦੇ ਆਸ-ਪਾਸ ਜਿਹੜੇ ਅ, ਕਿਸਾਨ ਸੀ, ਜਿਹੜਾ ਪੰਜਾਬ ਸਰਕਾਰ ਦੁਆਰਾ ਚੌਦਾਂ ਹਜ਼ਾਰ ਤੋਂ ਵੱਧ ਖਾਲਾਂ ਤੋਂ ਟੇਲਾਂ ਤੱਕ ਜਿਹੜਾ ਪਾਣੀ ਪਹੁੰਚਿਆ, ਤਾਂ ਜਿਹੜੀ ਇਸ ਟਾਈਮ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਜਿਹੜੀ ਝੋਨੇ ਦੀ ਬਿਜਾਈ ਹੋ ਰਹੀ ਹੈ, ਤਾਂ ਜਿੰਨਾ ਪਾਣੀ ਚਾਹੀਦਾ ਸੀ ਬਕਾਇਦਾ ਖਾਲਾਂ ਤੋਂ ਟੇਲਾਂ ਦੇ, ਨਹਿਰਾਂ ਦਾ ਬੜਾ ਪਾਣੀ ਆ ਖਾਲਾਂ ਤੋਂ ਟੇਲਾਂ ਤੱਕ ਪਹੁੰਚ ਚੁੱਕਾ। ਇਸ ਦੇ ਨਾਲ ਹੀ ਕਿਸਾਨ ਬਿਲਕੁਲ ਖੁਸ਼ ਹੈ, ਕਿਉਂਕਿ ਇਸ ਦੇ ਨਾਲ ਜਿਹੜੀ ਬਾਰਾਂ ਘੰਟੇ ਦੇ ਬਾਅਦ ਵੱਧ ਵੀ ਜਿਹੜੀ ਬਿਜਲੀ ਇਸ ਟਾਈਮ ਖੇਤਾਂ 'ਚ ਪਹੁੰਚ ਰਹੀ ਹੈ। ਲੇਕਿਨ ਫਿਰ ਉਸ ਦੇ ਬਾਵਜੂਦ ਵੀ ਜਿਹੜੇ ਪੰਜਾਬ ਦੇ ਕਿਸਾਨ ਹੁਣ ਮੋਟਰਾਂ ਦਾ ਬਿਲਕੁਲ ਨਹੀਂ ਚਲਾ ਰਹੇ ਤੇ ਬਿਨਾਂ ਮੋਟਰ ਚਲਾਏ ਹੀ ਉਹਨਾਂ ਨੂੰ ਨਹਿਰੀ ਦਾ ਪਾਣੀ ਮਿਲਦਾ, ਤਾਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਵੀ ਕੀਤਾ ਤੇ ਇਦਾਂ ਦੇ ਹੋਰ ਫੈਸਲੇ ਕਿਸਾਨੀ ਹਿਤੈਸ਼ੀ ਦੇ ਵਿੱਚ ਲੈਣ ਦੀ ਵੀ ਗੱਲ ਆਖੀ ਹੈ। ਕਿਤੇ ਨਾ ਕਿਤੇ ਇਸ ਸੀਜ਼ਨ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਦਾ ਇਹ ਅਹਿਮ ਫੈਸਲਾ ਸੀ, ਜਿਹੜੇ ਪੰਜਾਬ ਦੇ ਕਿਸਾਨਾਂ ਨੂੰ ਚੌਵੀ ਘੰਟੇ ਪਾਣੀ ਮਿਲਣ ਦੀ ਗੱਲ ਕੀਤੀ ਗਈ ਸੀ ਖਾਲਾਂ ਤੋਂ ਟੇਲਾਂ ਤੱਕ, ਬਿਲਕੁਲ ਉਹ ਜਿਹੜੇ ਵਾਅਦੇ ਸੀ ਉਹ ਇਨ ਬਿਨ ਪੂਰੇ ਹੋਏ ਤੇ ਕਿਸਾਨ ਦਾ ਚਿਹਰੇ ਇਸ ਟਾਈਮ ਖਿਲ ਚੁੱਕੇ ਆ ਤੇ ਬਕਾਇਦਾ ਚੌਵੀ ਘੰਟੇ ਜਿਹੜਾ ਨਹਿਰੀ ਦਾ ਪਾਣੀ, ਨਹਿਰਾਂ ਦਾ ਪਾਣੀ ਉਹਨਾਂ ਨੂੰ ਬਿਲਕੁਲ ਮਿਲ ਰਿਹਾ, ਤਾਂ ਝੋਨੇ ਦੀ ਬਿਜਾਈ ਹੈ ਅਤੇ ਆਸ ਵੀ ਲਗਾਈ ਜਾਂਦੀ ਹੈ ਇਸ ਟਾਈਮ ਝੋਨੇ ਦੀ ਝਾੜ ਵੀ ਵੱਧ ਹੋਏਗੀ। ਕੈਮਰਾਮੈਨ ਬੌਬੀਨਾ ਸੰਦੀਪ ਸ਼ਰਮਾ, DainikSavera ਟੀਵੀ, ਬਾਸੀਆਂ, ਜ਼ਿਲ੍ਹਾ ਜਗਰਾਉਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।